ਨਵਜੋਤ ਕੌਰ ਸਿੱਧੂ ਦੇ ਵੱਡੇ ਬਿਆਨਾਂ ਤੋਂ ਬਾਅਦ ਅੱਜ ਦਿੱਲੀ ਕਾਂਗਰਸ ਪਾਰਟੀ ਦਫ਼ਤਰ ਦੇ ਵਿੱਚ ਹੋਈ ਅਹਿਮ ਮੀਟਿੰਗ। Punjab click tv ਦੇ ਉੱਤੇ ਤੁਹਾਡਾ ਸਵਾਗਤ ਹੈ, ਮੈਂ ਜਸ਼ਨ ਭੁੱਲਾ ਤੇ ਗੱਲ ਕਰਾਂਗੇ ਇੱਕ ਅਹਿਮ ਮੀਟਿੰਗ ਦੀ ਜੋ ਕਾਂਗਰਸ ਪਾਰਟੀ ਦਫ਼ਤਰ ਦਿੱਲੀ ਦੇ ਵਿੱਚ ਇਸ ਸਮੇਂ ਚੱਲ ਰਹੀ ਹੈ, ਜਿਹਦੇ ਵਿੱਚ ਕਾਂਗਰਸ ਪਾਰਟੀ ਲੀਡਰ ਰਾਜਾ ਵੜਿੰਗ ਅਤੇ ਕਾਂਗਰਸ ਪਾਰਟੀ PUNJAB ਕਾਂਗਰਸ ਦੇ ਇੰਚਾਰਜ ਭੂਪੇਸ਼ ਬਘੇਲ ਉਹ ਵੀ ਇਸ ਮੀਟਿੰਗ ਦੇ ਵਿੱਚ ਮੌਜੂਦ ਨੇ ਅਤੇ ਇਸ ਚੀਜ਼ ਨੂੰ ਲੈ ਕੇ ਚਰਚਾ ਜਾਂ ਕਹਿ ਸਕਦੇ ਹਾਂ ਅੱਗੇ ਦੀ ਰਣਨੀਤੀ ਸੋਚੀ ਜਾ ਰਹੀ ਹੈ। ਜਿਹੜੇ ਬਿਆਨ ਨਵਜੋਤ ਕੌਰ ਸਿੱਧੂ ਵੱਲੋਂ ਬੀਤੇ ਦਿਨ ਲਾਏ ਗਏ ਨੇ ਕਿ ਪੰਜ ਸੌ ਕਰੋੜ ਦੀ ਟੈਚੀ ਤੋਂ ਬਿਨਾਂ ਕੋਈ ਸੀਐਮ ਨਹੀਂ ਬਣਦਾ। ਹਾਲਾਂਕਿ ਇਹ ਸਾਰੇ ਮਸਲੇ ਦੇ ਵਿੱਚ ਬੀਤੇ ਦਿਨ ਸੁਖਜਿੰਦਰ ਰੰਧਾਵਾ ਦਾ ਵੀ ਇੱਕ ਬਹੁਤ ਵੱਡਾ ਬਿਆਨ ਆਇਆ ਸੀ। ਜੇਕਰ ਉਹਨਾਂ ਦਾ ਇਹ ਕਹਿਣਾ ਸੀ, ਜੇਕਰ ਨਵਜੋਤ ਕੌਰ ਸਿੱਧੂ ਮੇਰੇ ਤੋਂ ਮਾਫੀ ਮੰਗਦੀ ਹੈ ਤਾਂ ਮੈਂ ਕੋਰਟ ਦਾ ਰੁਖ ਨਹੀਂ ਕਰਾਂਗਾ, ਪਰ ਜੇਕਰ ਉਹ ਮਾਫੀ ਨਹੀਂ ਮੰਗਦੀ ਸੇਮ ਪਲੇਟਫਾਰਮ ਦੇ ਉੱਤੇ ਤਾਂ ਮੈਂ ਕੋਰਟ ਦਾ ਰੁਖ ਕਰਾਂਗਾ ਤੇ ਮਾਨਹਾਨੀ ਦਾ ਕੇਸ ਲਾਵਾਂਗਾ। ਹਾਲਾਂਕਿ ਇਸ ਬਿਆਨ ਦੇ ਵਿੱਚ ਕਾਫੀ ਵੱਡੇ ਵੱਡੇ ਲੀਡਰਾਂ ਦੇ ਨਾਮ ਲਏ ਗਏ ਨੇ ਨਵਜੋਤ ਕੌਰ ਸਿੱਧੂ ਵੱਲੋਂ ਕਿ ਇਹ ਸਾਰੇ ਲੀਡਰਸ ਪੈਸੇ ਲੈ ਕੇ ਇੱਕ ਦੂਜੇ ਨੂੰ ਟਿਕਟ ਦਿੰਦੇ ਨੇ ਅਤੇ ਸੁਖਜਿੰਦਰ ਰੰਧਾਵਾ ਬਾਰੇ ਇਹ ਗੱਲ ਤਾਂ ਕਹੀ ਗਈ ਕਿ ਜਦੋਂ ਰਾਜਸਥਾਨ ਇਲੈਕਸ਼ਨ ਦੇ ਇੰਚਾਰਜ ਸੀਗੇ ਉਦੋਂ ਸੁਖਜਿੰਦਰ ਰੰਧਾਵਾ ਵੱਲੋਂ ਪੈਸੇ ਲੈ ਕੇ ਰਾਜਸਥਾਨ ਦੇ ਵਿੱਚ ਵੀ ਐਮਐਲਏ ਦੀ ਟਿਕਟਾਂ ਵੰਡੀਆਂ ਗਈਆਂ ਨੇ, ਬਿਨਾਂ ਪੈਸੇ ਤੋਂ ਕੋਈ ਵੀ ਕੰਮ ਨਹੀਂ ਕੀਤਾ ਗਿਆ। ਇਹ ਬਹੁਤ ਵੱਡੇ ਬਿਆਨ ਜਾਂ ਕਹਿ ਸਕਦੇ ਆ ਆਰੋਪ ਸੁਖਜਿੰਦਰ ਰੰਧਾਵਾ ਦੇ ਉੱਤੇ ਅਤੇ ਵੱਖ-ਵੱਖ ਸਿਆਸੀ ਲੀਡਰਾਂ ਦੇ ਉੱਤੇ ਕਾਂਗਰਸ ਪਾਰਟੀ ਦੇ ਨਵਜੋਤ ਕੌਰ ਸਿੱਧੂ ਵੱਲੋਂ ਬਿਆਨ ਜਾਂ ਆਰੋਪ ਲਾਏ ਗਏ ਨੇ। ਹੁਣ ਦੇਖਣ ਯੋਗ ਗੱਲ ਇਹਦੇ ਵਿੱਚ ਇਹ ਹੈ ਕਿ ਹੁਣ ਦਿੱਲੀ ਦੇ ਵਿੱਚ ਜਿਹੜੀ ਮੀਟਿੰਗ ਹੋ ਰਹੀ ਆ ਉਹਨੂੰ ਲੈ ਕੇ ਅੱਗੇ ਕੀ ਕੁਝ ਨਿਕਲਦਾ ਤੇ ਨਵਜੋਤ ਕੌਰ ਸਿੱਧੂ ਨੂੰ ਸਸਪੈਂਡ ਕਰਨ ਤੋਂ ਬਾਅਦ ਵੀ ਉਹਨਾਂ ਦੇ ਬਿਆਨ ਪੂਰੇ ਡਟ ਕੇ ਚੱਲ ਰਹੇ ਨੇ। ਹਾਲਾਂਕਿ ਉਹਨਾਂ ਨੂੰ ਧਮਕੀਆਂ ਵੀ ਆਈਆਂ ਨੇ ਕਿ ਅਸੀਂ ਕੋਰਟ ਦਾ ਰੁਖ ਕਰਾਂਗੇ, ਪਰ ਫਿਰ ਵੀ ਉਹ ਆਪਣੇ ਬਿਆਨਾਂ ਤੋਂ ਬਿਲਕੁਲ ਵੀ ਨਹੀਂ ਪਲਟੀ। ਹੁਣ ਦੇਖਣ ਯੋਗ ਗੱਲ ਇਹਦੇ ਵਿੱਚ ਇਹ ਹੋਵੇਗੀ ਕਿ ਇਸ ਮੀਟਿੰਗ ਦੇ ਵਿੱਚ ਕੀ ਕੁਝ ਬਣਦਾ ਤੇ ਕੀ ਕੁਝ ਨਿਕਲਦਾ ਹੈ, ਕਿਉਂਕਿ ਜੇਕਰ ਇਹ ਸਾਰੀਆਂ ਗੱਲਾਂ ਸੱਚ ਨੇ ਤਾਂ ਇੱਕ ਬਹੁਤ ਵੱਡਾ ਆਰੋਪ ਕਾਂਗਰਸ ਪਾਰਟੀ ਦੇ ਉੱਤੇ ਲੱਗਦਾ ਹੋਇਆ ਨਜ਼ਰ ਆ ਰਿਹਾ ਤੇ ਇਹ ਚੀਜ਼ ਦੋ ਹਜ਼ਾਰ ਸਤਾਈ ਦੇ ਇਲੈਕਸ਼ਨਾਂ ਦੇ ਵਿੱਚ ਵੀ ਬਹੁਤ ਵੱਡਾ ਫਰਕ ਪਾ ਸਕਦੀ ਹੈ।